ਆਰਟੀਆਈ, ਉਹਦੇ ਵਿੱਚ ਉਹਨਾਂ ਨੇ ਜਵਾਬ ਮੰਗਿਆ ਸੀ, ਕਿਉਂਕਿ ਚਰਚਾ ਸੀ ਕਿ ਜ਼ਿਆਦਾ ਬੋਝ ਹੋਣ ਦੇ ਕਾਰਨ ਪੁਲਿਸ ਮੁਲਾਜ਼ਮਾਂ ਦੇ ਉੱਪਰ ਕੰਮ ਦਾ ਬਰਡਨ ਜ਼ਿਆਦਾ ਹੋਣ ਦੇ ਕਰਕੇ, ਥਾਣਿਆਂ 'ਚ ਗਿਣਤੀ ਘੱਟ ਹੋਣ ਦੇ ਕਰਕੇ ਕੰਮ ਦਾ ਬੋਝ ਜ਼ਿਆਦਾ ਹੈ, ਜਿਹਦੇ ਤੋਂ ਦੁਖੀ ਹੋ ਕੇ ਅਠੱਤੀ ਸੌ ਪੁਲਿਸ ਮੁਲਾਜ਼ਮ ਨੇ ਵੀਆਰਐਸ ਲਈ ਐਪਲੀਕੇਸ਼ਨ ਦਿੱਤੀ ਹੈ ਸਮੇਂ ਤੋਂ ਪਹਿਲਾਂ ਰਿਟਾਇਰਮੈਂਟ ਦੇ ਲਈ। ਤਾਂ ਉਸੇ ਹੀ ਤਰੀਕੇ ਦੇ ਨਾਲ ਇੱਕ ਗੱਲ ਇਹ ਵੀ ਪੱਖ ਹੈ ਕਿ ਜਿਸ ਤਰੀਕੇ ਦੇ ਨਾਲ ਸਰਕਾਰ ਨੇ ਨਸ਼ਾ ਖਤਮ ਕਰਨ ਦੇ ਨਾਂ ਤੇ ਤਬਾਦਲੇ ਜਿਹੜੇ ਉਹ ਕੀਤੇ ਹੈ, ਉਸ ਨੀਤੀ ਤੋਂ ਵੀ ਸਰਕਾਰ ਤੋਂ ਦੁਖੀ ਨੇ ਕੁਝ ਮੁਲਾਜ਼ਮ ਔਰ ਕਹਿੰਦੇ ਕਿ ਵੀਆਰਐਸ ਬਹੁਤ ਵੱਡੇ ਪੱਧਰ ਤੇ ਅਪਲਾਈ ਕੀਤੀਆਂ ਗਈਆਂ ਨੇ, ਅਠੱਤੀ ਸੌ ਗਿਣਤੀ ਹੈ, ਚਰਚਾ ਅਠੱਤੀ ਸੌ ਲੋਕਾਂ ਦੀ ਹੈ ਕਿ ਉਹਨਾਂ ਨੇ ਅਪਲਾਈ ਕੀਤੀ ਹੈ। ਹੁਣ ਇਹਦਾ ਸੱਚ ਜਾਣਨ ਦੇ ਲਈ ਉਹਨਾਂ ਨੇ ਆਰਟੀਆਈ ਪਾਈ ਕਿ ਇਹ ਚਰਚਾ ਹੀ ਹੈ ਜਾਂ ਸੱਚ ਹੈ। ਉਹਨਾਂ ਨੇ ਆਰਟੀਆਈ ਪਾਈ ਸੀ, ਕਿਹਾ ਸੀ ਕਿ ਭਾਈ ਤੁਸੀਂ ਦੱਸੋ ਕਿ ਕੁੱਲ ਮੁਲਾਜ਼ਮਾਂ ਦੀ ਗਿਣਤੀ ਕਿੰਨੀ ਹੈ ਤੇ ਹੁਣ ਤੱਕ ਕਿੰਨੇ ਲੋਕਾਂ ਨੇ ਵੀਆਰਐਸ ਅਪਲਾਈ ਕੀਤੀ ਹੈ। ਪਰ ਪੰਜਾਬ ਸਰਕਾਰ ਨੇ ਉਹਨਾਂ ਦੀ ਇਸ ਆਰਟੀਆਈ ਦਾ ਜਵਾਬ ਦੇਣ ਤੋਂ ਜਿਹੜਾ ਉਹ ਮਨਾ ਕਰ ਦਿੱਤਾ ਸਾਫ਼ ਤੌਰ ਤੇ। ਉਹ ਕਹਿੰਦੇ ਕਿ ਅਸੀਂ ਤੁਹਾਨੂੰ ਇਹ ਜਾਣਕਾਰੀ ਦੇ ਨਹੀਂ ਸਕਦੇ। ਅਣਖ ਸਾਹਿਬ, ਇੱਕ ਤਾਂ ਪੁਲਿਸ ਦੀ ਗਿਣਤੀ ਦੱਸਣ ਦੇ ਵਿੱਚ ਕੀ ਹਰਜ ਹੋ ਸਕਦਾ ਤੇ ਦੂਜੇ ਪਾਸੇ ਇਹ ਵੀਆਰਐਸ ਵਾਲਿਆਂ ਦੀ ਗਿਣਤੀ ਜਾਂ ਉਹਨਾਂ ਦੀ ਐਪਲੀਕੇਸ਼ਨਾਂ ਬਾਰੇ ਨਾ ਦੱਸਣ ਤੇ ਕੀ ਹਰਜ ਹੋ ਸਕਦਾ? ਅਣਖ ਸਾਹਿਬ, ਇਹਦੇ ਵਿੱਚ ਕੀ ਖਦਸ਼ੇ ਹੈ, ਇਹ ਜਰਾ ਕਲੀਅਰ ਕਰੀਏ ਆਪਾਂ ਦਰਸ਼ਕਾਂ ਦੇ ਨਾਲ।
ਆ ਸੁਖਵਿੰਦਰ ਜੀ, ਕੱਲ੍ਹ ਅਸੀਂ ਸਵੇਰ ਦੇ ਪ੍ਰੋਗਰਾਮ 'ਚ ਪ੍ਰਤਾਪ ਸਿੰਘ ਬਾਜਵਾ ਦੀ ਇੱਕ ਖਬਰ ਨੂੰ ਲਿਆ ਸੀ, ਜਿਹਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਪੰਜਾਬ ਸਰਕਾਰ ਆਰਟੀਆਈ ਕਾਨੂੰਨ ਦੇ ਨਾਂ ਦੀ ਉਲੰਘਣਾ ਕਰ ਰਹੀ ਆ, ਜਿਹੜੀ ਵੀ ਕੋਈ ਸੂਚਨਾ ਮੰਗੀ ਜਾਂਦੀ ਆ ਪੰਜਾਬ ਸਰਕਾਰ ਵੱਲੋਂ ਠੀਕ ਸਮੇਂ ਤੇ ਉਹ ਦਿੱਤੀ ਨਹੀਂ ਜਾਂਦੀ। ਕੱਲ੍ਹ ਸ਼ਾਇਦ ਅਸੀਂ ਇਸ ਬਿਆਨ ਨੂੰ ਇੱਕ ਸਿਆਸੀ ਬਿਆਨ ਪ੍ਰਤਾਪ ਸਿੰਘ ਬਾਜਵਾ ਦਾ ਸਮਝਿਆ ਸੀ, ਪਰ ਜਿਸ ਤਰੀਕੇ ਨਾਲ ਹੁਣ ਸਾਡੇ ਸਹਿਯੋਗੀ ਚੈਨਲ ਦੇ ਪੱਤਰਕਾਰ ਨੇ ਖੁਦ ਇਹ ਜਾਣਕਾਰੀ ਮੰਗੀ ਔਰ ਪੰਜਾਬ ਸਰਕਾਰ ਨੇ ਉਹੀ ਹਵਾਲਾ ਜਿਹੜਾ ਮੁੱਖ ਮੰਤਰੀ ਦੇ ਦੌਰਿਆਂ ਦੇ ਹਵਾਈ ਦੌਰਿਆਂ ਦੇ ਸੰਬੰਧੀ ਜਾਂ ਬਾਕੀਆਂ ਦੇ ਸੰਬੰਧੀ ਇਹ ਗੱਲ ਕਹਿ ਕੇ ਕਿ ਇਹ ਸੁਰੱਖਿਆ ਦੇ ਲਿਹਾਜ਼ ਦੇ ਨਾਲ ਇਸ ਦੀ ਜਾਣਕਾਰੀ ਆਪ ਨੂੰ ਦਿੱਤੀ ਨਹੀਂ ਜਾ ਸਕਦੀ, ਇਸ ਚੀਜ਼ ਦਾ ਜਵਾਬ ਜਿਹੜਾ ਸੱਚਮੁੱਚ ਤੁਹਾਨੂੰ ਉਹਨਾਂ ਨੇ ਦਿੱਤਾ ਔਰ ਇਹ ਜਾਣਕਾਰੀ ਬਿਲਕੁਲ ਨਹੀਂ ਦਿੱਤੀ ਗਈ ਕਿ ਕਿੰਨੇ ਵੀਆਰਐਸ ਵਾਸਤੇ ਕਿੰਨੇ ਕਰਮਚਾਰੀਆਂ ਨੇ ਜਿਹੜੀ ਐਪਲੀਕੇਸ਼ਨ ਦਿੱਤੀ ਆ ਔਰ ਥਾਣਿਆਂ 'ਚ ਕੁੱਲ ਗਿਣਤੀ ਕਿੰਨੀ ਹੈਗੀ ਹੈ। ਹੁਣ ਸਿੱਧੂ ਸਾਹਿਬ, ਇੱਕ ਪਾਸੇ ਤਾਂ ਮੁੱਖ ਮੰਤਰੀ ਸਾਹਿਬ ਇਹ ਕਹਿ ਦਿੰਦੇ ਆ ਕਿ ਤਿੰਨ ਹਜ਼ਾਰ ਭਰਤੀ, ਇੱਕ ਹਜ਼ਾਰ ਭਰਤੀ, ਦਸ ਹਜ਼ਾਰ ਭਰਤੀ ਅਸੀਂ ਕਰ ਰਹੇ ਹਾਂ, ਤਾਂ ਬਾਕੀ ਜੇਕਰ ਕੋਈ ਵਿਅਕਤੀ ਇਹ ਜਾਣਨਾ ਚਾਹੁੰਦਾ ਕਿ ਲੋਕਾਂ ਦੇ ਜਾਨ ਅਤੇ ਮਾਲ ਦੀ ਹਿਫਾਜ਼ਤ ਵਾਸਤੇ ਕਿੰਨੇ ਕਰਮਚਾਰੀ ਜਿਹੜੇ ਆ ਇਸ ਵੇਲੇ ਡਿਊਟੀ ਦੇ ਰਹੇ ਆ ਔਰ ਲੋਕਾਂ ਦੇ ਘਰਾਂ 'ਚ ਕਿੰਨੇ ਆ ਔਰ ਮੁੱਖ ਮੰਤਰੀ ਸਾਹਿਬ ਦੇ ਨਿੱਜੀ ਕਾਫਲੇ ਨਾਲ ਕਿੰਨੇ ਆ, ਉਹ ਤਾਂ ਹਾਲਾਂਕਿ ਜਾਣਕਾਰੀ ਨਹੀਂ ਮੰਗੀ, ਉਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ ਕਿੰਨੇ ਆ।
ਦੋ ਹੀ ਦੋ ਹੀ ਜਾਣਕਾਰੀਆਂ ਹਲੇ ਉਹਨਾਂ ਨੇ ਮੰਗੀਆਂ ਸੀ ਕਿ ਇੱਕ ਤਾਂ ਪੰਜਾਬ ਦੇ ਵਿੱਚ ਪੁਲਿਸ ਮੁਲਾਜ਼ਮਾਂ ਦੀ ਗਿਣਤੀ ਕਿੰਨੀ ਹੈ ਔਰ ਕਿੰਨੇ ਲੋਕਾਂ ਨੇ ਵੀਆਰਐਸ ਅਪਲਾਈ ਕੀਤੀ ਹੈ।
ਮੈਂ ਸੁਖਵਿੰਦਰ ਜੀ ਉਹੀ ਲੱਗਾ ਇਹ ਦੋ ਜਾਣਕਾਰੀ ਆ, ਪਰ ਇਸ ਗੱਲ ਨੂੰ ਵੀ ਉਹਨਾਂ ਨੇ ਇਹ ਗੱਲ ਕਹਿ ਕੇ ਨਕਾਰਤਾ ਕਿ ਇਹ ਇਸ ਘੇਰੇ ਦੇ ਵਿੱਚ
ਵੀਆਰਐਸ ਲੋਕਾਂ ਨੂੰ ਦੱਸ ਦਈਏ, ਕਈ ਲੋਕਾਂ ਨੂੰ ਪਤਾ ਨਹੀਂ, ਵੀਆਰਐਸ ਇਹ ਹੁੰਦੀ ਹੈ ਕਿ ਸਮੇਂ ਤੋਂ ਪਹਿਲਾਂ ਰਿਟਾਇਰਮੈਂਟ, ਜਿਹੜੀ ਜਿੰਨੀ ਰਿਟਾਇਰਮੈਂਟ ਦੀ ਉਮਰ ਹੁੰਦੀ ਹੈ ਉਸ ਤੋਂ ਪਹਿਲਾਂ ਦੋ ਚਾਰ ਸਾਲ, ਪੰਜ ਸਾਲ, ਜਿੰਨਾ ਵੀ ਚਿਰ ਪਹਿਲਾਂ ਨੌਕਰੀ ਛੱਡਣ ਬਾਰੇ ਉਹ ਦੇ ਦਿੰਦੇ ਆ ਆਪਣਾ, ਚਾਹੇ ਉਹਨੂੰ ਅਸਤੀਫਾ ਕਹਿ ਲਓ, ਚਾਹੇ ਤੁਸੀਂ ਐਪਲੀਕੇਸ਼ਨ ਕਹਿ ਲਓ, ਉਹ ਜਦੋਂ ਦੇ ਦਿੰਦੇ ਆ ਵੀਆਰਐਸ ਤੇ ਉਹਨੂੰ ਵੀਆਰਐਸ ਕਹਿ ਦਿੰਦੇ ਆ ਯਾਨੀ ਕਿ।
ਜੀ
ਤੇ ਜੀ
ਤਾਂ ਸੁਖਵਿੰਦਰ ਜੀ, ਇਹ ਪੰਜਾਬ ਸਰਕਾਰ ਦਾ ਬੀਤੇ ਸਮੇਂ ਦੇ ਵਿੱਚ ਵੀ ਇਹ ਰਵੱਈਆ ਰਿਹਾ, ਖਾਸ ਤੌਰ ਤੇ ਜਦੋਂ ਮੁੱਖ ਮੰਤਰੀ ਸਾਹਿਬ ਦੇ ਹਵਾਈ ਦੌਰਿਆਂ ਦਾ ਜਾਂਚ ਜਦੋਂ ਜਾਣਕਾਰੀ ਮੰਗੀ ਜਾਂਦੀ ਆ, ਉਦੋਂ ਵੀ ਪੰਜਾਬ ਸਰਕਾਰ ਦਾ ਸੂਚਨਾ ਕਮਿਸ਼ਨ ਬਿਲਕੁਲ ਚੁੱਪ ਕਰ ਜਾਂਦਾ। ਹੁਣ ਜੇਕਰ ਇਹ ਜਾਣਕਾਰੀ, ਮੈਨੂੰ ਨਹੀਂ ਲੱਗਦਾ ਕਿ ਇਸ ਦੇ ਵਿੱਚ ਕੋਈ ਸੁਰੱਖਿਆ ਦੇ ਲਿਹਾਜ਼ ਦੇ ਨਾਲ ਕੋਈ ਸੇਧ ਲੱਗ ਸਕਦੀ ਆ, ਜਾਂ ਪੁਲਿਸ ਦੀ ਜਾਣਕਾਰੀ ਜੇਕਰ ਲੋਕਾਂ ਨੂੰ ਪਤਾ ਲੱਗ ਜੂਗੀ ਤਾਂ ਫਿਰ ਲੋਕ ਜਿਹੜੇ ਨੇ ਕ੍ਰਾਈਮ ਕਰਨ ਤੋਂ ਹਟ ਜਾਣਗੇ ਜਾਂ ਵੱਧ ਜਾਣਗੇ। ਇਹ ਸਿੱਧੂ ਸਾਹਿਬ ਕੇਵਲ ਤੇ ਕੇਵਲ Aam Aadmi Party ਦੀ ਉਹੀ ਗੱਲ ਆ ਕਿ ਹਾਂ ਭਈ ਉਨੀ ਕੁ ਜਾਣਕਾਰੀ ਜਿਹੜੀ ਉਹ ਦਓ ਕਿ ਜਿਹੜੀ ਜਾਣਕਾਰੀ ਉਹਨਾਂ ਨੂੰ ਮੁਨਾਸਬ ਲੱਗਦੀ ਆ। ਹਾਲਾਂਕਿ ਇਸ ਗੱਲ ਦਾ ਨੁਕਸਾਨ ਜਿਹੜਾ ਕੋਈ ਨਹੀਂ, ਪਰ ਹਾਂ ਜੇਕਰ ਅਠੱਤੀ ਸੌ ਜਿਸ ਤਰ੍ਹਾਂ ਮੁਲਾਜ਼ਮਾਂ ਦੀ ਤੁਸੀਂ ਗੱਲ ਕੀਤੀ, ਤਾਂ ਇਹ ਇੱਕ ਸਰਕਾਰ ਦੀ ਫਿਰ ਸਿੱਧੂ ਸਾਹਿਬ ਦੂਜੇ ਪਾਸੇ ਨਾਕਾਮੀ ਵੀ ਹੋ ਸਕਦੀ ਆ ਕਿ ਹਾਂ ਵੀ ਸਰਕਾਰ ਦੇ ਰਵੱਈਏ ਤੋਂ ਦੁਖੀ ਹੋ ਕੇ ਜੇਕਰ ਬੀਤੇ ਦਿਨਾਂ 'ਚ, ਪਿਛਲੇ ਦਿਨਾਂ 'ਚ ਜਿਸ ਤਰੀਕੇ ਨਾਲ ਦਸ ਹਜ਼ਾਰ ਮੁਲਾਜ਼ਮ ਜਿਹੜਾ ਸਿਪਾਹੀ ਤੋਂ ਲੈ ਕੇ ਇੰਸਪੈਕਟਰ ਤੱਕ ਇੱਕ ਜ਼ਿਲ੍ਹੇ ਤੋਂ ਦੂਜੇ ਜ਼ਿਲ੍ਹੇ 'ਚ ਭੇਜ ਦਿੱਤਾ ਗਿਆ, ਤਾਂ ਉਸ ਵਤੀਰੇ ਦੇ ਕਰਕੇ ਜੇਕਰ ਅਠੱਤੀ ਸੌ ਦੇ ਕਰੀਬ ਸਵੈ ਇੱਛਾ ਮੁਕਤੀ ਸੇਵਾ ਮੁਕਤੀ ਲੈਣ ਦੀ ਐਪਲੀਕੇਸ਼ਨ ਦਾਇਰ ਕਰਦੇ ਆ, ਤਾਂ ਸੁਖਵਿੰਦਰ ਜੀ ਇਹ ਫਿਰ ਸਰਕਾਰ ਦਾ ਨੈਗੇਟਿਵ ਪੱਖ ਸਾਹਮਣੇ ਆਉਂਦਾ ਕਿ ਸਰਕਾਰ ਇੱਕ ਅਨੁਸ਼ਾਸਨਾਤਮਕ ਜਿਹੜਾ ਵਿਭਾਗ ਆ, ਜਿਹੜੀ ਫੋਰਸ ਆ, ਉਹਦੇ ਉੱਤੇ ਵੀ ਉਹ ਕੰਟਰੋਲ ਜਿਹੜਾ ਨਹੀਂ ਕਰ ਸਕਦੀ, ਉਹਦੇ ਉੱਤੇ ਵੀ ਵਿਸ਼ਵਾਸ ਜਿਹੜਾ ਨਹੀਂ ਆ, ਜਿਸ ਕਰਕੇ ਇੱਕ ਮਹਿਕਮੇ ਦੇ ਵਿੱਚ ਇੰਨੇ ਵੱਡੇ ਪੱਧਰ ਤੇ ਲੋਕਾਂ ਨੇ ਸੇਵਾ ਮੁਕਤੀ ਲੈਣ ਦੀ ਐਪਲੀਕੇਸ਼ਨ ਦੇ ਦਿੱਤੀ, ਤਾਂ ਸਰਕਾਰ ਦੀ ਇੱਕ ਫਿਰ ਨਾਕਾਮੀ ਹੋ ਜਾਂਦੀ ਹੈ ਸਿੱਧੂ ਸਾਹਿਬ। ਤਾਂ ਸ਼ਾਇਦ ਉਸੇ ਨਾਕਾਮੀ ਨੂੰ ਲੁਕਾਉਣ ਵਾਸਤੇ ਹੀ ਉਹਨਾਂ ਨੇ ਇਹ ਜਿਹੜਾ ਗੱਲ ਕਹਿ ਕੇ ਇਨਕਾਰ ਕਰਤਾ ਕਿ ਇਸ ਦੀ ਜਾਣਕਾਰੀ ਨਹੀਂ ਦਿੱਤੀ ਜਾ ਸਕਦੀ। ਬਾਕੀ ਦੂਸਰੇ ਪਾਸੇ ਇਸ ਗੱਲ ਦਾ ਸਮਝ ਤੋਂ ਬਾਹਰ ਆ ਕਿ ਹਾਂ ਵੀ ਤੁਸੀਂ ਇਹ ਦੱਸ ਦਿਓ ਕਿ ਤੁਹਾਡੇ ਅੰਦਰ ਮੁਲਾਜ਼ਮ, ਪੰਜਾਬ ਪੁਲਿਸ ਦੇ ਕੁੱਲ ਮੁਲਾਜ਼ਮਾਂ ਦੀ ਗਿਣਤੀ ਕਿੰਨੀ ਹੈ। ਇਹ ਸ਼ਾਇਦ ਸਰਕਾਰ ਦਾ ਇੱਕ ਤਰਕ ਜਿਹੜਾ ਸਾਹਮਣੇ ਨਹੀਂ ਆਇਆ। ਦੂਸਰੇ ਬੰਨੇ ਜਿਹੜੀ ਸਵੈ ਇੱਛਾ ਵਾਲੀ ਗੱਲ ਜਿਹੜੀ ਆ, ਵੀਆਰਐਸ ਵਾਲੀ ਜਿਹੜੀ ਤੁਸੀਂ ਗੱਲ ਕਰ ਰਹੇ ਜੇ, ਸਰਕਾਰ ਕੇਵਲ ਤੇ ਕੇਵਲ ਉਸ ਨਾਕਾਮੀ ਨੂੰ ਜਾਂ ਉਸ ਨਲਾਇਕੀ ਨੂੰ ਲੁਕਾਉਣ ਵਾਸਤੇ ਹੀ ਚੁੱਪ ਕਹੀ ਆ ਜਾਂ ਉਹਨਾਂ ਨੇ ਇਹ ਜਾਣਕਾਰੀ ਨਹੀਂ ਦਿੱਤੀ, ਜਿਹਦੇ ਉੱਤੇ ਸਰਕਾਰ ਦੇ ਉੱਤੇ ਪ੍ਰਸ਼ਨ ਜਿਹੜੇ ਲੱਗਦੇ ਨੇ ਕਿ ਸਰਕਾਰ ਦਾ ਰਵੱਈਆ ਕਿਹੋ ਜਿਹਾ, ਜਿਸ ਕਰਕੇ ਜਿਹੜਾ ਮੁਲਾਜ਼ਮ ਆ ਕਿਸ ਤਰੀਕੇ ਦੇ ਮਾਨਸਿਕ ਬੋਝ ਦੇ ਵਿੱਚ ਜਾਂ ਮਾਨਸਿਕ ਦਬਾਅ ਦੇ ਵਿੱਚ ਕੰਮ ਕਰ ਰਿਹਾ, ਤੇ ਸਰਕਾਰ ਦੇ ਇਸ ਰਵੱਈਏ ਤੋਂ ਦੁਖੀ ਹੋ ਕੇ ਉਹਨੇ ਵੀਆਰਐਸ ਵਾਸਤੇ ਐਪਲੀਕੇਸ਼ਨ ਦੇ ਦਿੱਤੀ। ਸ਼ਾਇਦ ਇਸ ਚੀਜ਼ ਨੂੰ ਲੁਕਾਉਣ ਵਾਸਤੇ ਇਹ ਜਾਣਕਾਰੀ ਸੁਖਵਿੰਦਰ ਜੀ ਪੰਜਾਬ ਸਰਕਾਰ ਵੱਲੋਂ ਨਹੀਂ ਦਿੱਤੀ ਗਈ। ਪ੍ਰਤਾਪ ਸਿੰਘ ਬਾਜਵਾ ਦਾ ਬਿਆਨ ਜਿਹੜਾ ਕੱਲ੍ਹ ਉਹਨਾਂ ਨੇ ਦਿੱਤਾ ਸੀ, ਇਸ ਹਾਲਤ ਵਿੱਚ ਸੁਖਵਿੰਦਰ ਜੀ ਪੂਰਨ ਤੌਰ ਤੇ ਸਕਾਰਾਤਮਕ ਨਜ਼ਰ ਆਉਂਦਾ ਕਿ ਪੰਜਾਬ ਸਰਕਾਰ ਵਾਕਿਆ ਹੀ ਜਾਣਕਾਰੀ ਲੁਕਾਉਣ ਦੇ ਵਿੱਚ ਲੱਗੀ ਹੈ ਤੇ ਸੂਚਨਾ ਕਮਿਸ਼ਨ ਐਕਟ ਦੀ ਜਿਹੜੀ ਆ ਉਹ ਉਲੰਘਣਾ ਕਰ ਰਹੀ ਹੈ ਕਿ ਜਾਣਕਾਰੀ ਨਾ ਦੇ ਕੇ। ਬਾਕੀ ਦੇਖੋ ਸਰਕਾਰ ਦਾ ਇਸ ਸੰਬੰਧੀ ਕੀ ਤਰਕ ਆਉਂਦਾ, ਜੋ ਕੁਝ ਸਾਹਮਣੇ ਜਿਹੜੀਆਂ ਚੀਜ਼ਾਂ ਜਿਹੜੀਆਂ ਆ ਰਹੀਆਂ ਨੇ। ਜੀ।
ਹਾਲਾਂਕਿ ਇਹ ਕੋਈ ਪਹਿਲੀ ਗੱਲ ਨਹੀਂ ਹੈ ਕਿ ਆਰਟੀਆਈ ਦਾ ਜਵਾਬ ਦੇਣ ਤੋਂ ਮਨਾ ਕਰ ਦਿੱਤਾ ਪੰਜਾਬ ਸਰਕਾਰ ਨੇ, ਇਹ ਅਕਸਰ ਹੀ ਹੁਣ ਹੋਣ ਲੱਗ ਗਿਆ। ਹੁਣ ਆਰਟੀਆਈ ਅੱਗੇ ਲੋਕ ਇਹ ਕਹਿ ਕੇ ਆਰਟੀਆਈ ਪਾਉਂਦੇ ਸੀ ਪੰਜਾਬ ਦੇ ਅੰਦਰ ਕਿ ਭਾਈ ਆਪਾਂ ਆਰਟੀਆਈ ਪਾਉਂਦੇ ਹਾਂ, ਆਪਾਂ ਹੁਣੇ ਜਾਣਕਾਰੀ ਜਿਹੜੀ ਉਹ ਲੈ ਲੈਂਦੇ ਹਾਂ। ਤਾਂ ਹੁਣ ਲੋਕ ਕਹਿੰਦੇ ਚਲੋ ਆਰਟੀਆਈ ਪਾ ਦਿਓ, ਜਵਾਬ ਤਾਂ ਉਹਨਾਂ ਨੇ ਦੇਣਾ ਨਹੀਂ, ਜਾਣਕਾਰੀ ਤਾਂ ਉਹਨਾਂ ਨੇ ਦੇਣੀ ਨਹੀਂ, ਚਲੋ ਪਾ ਕੇ ਹੀ ਦੇਖ ਲਓ ਜੇ ਦੇ ਦਈਏ। ਹੈਰਾਨੀ ਵਾਲੀ ਗੱਲ ਹੈ ਕਿ ਆਰਟੀਆਈ ਤੋਂ ਫੇਮਸ ਹੋਏ ਅਰਵਿੰਦ ਕੇਜਰੀਵਾਲ, ਸਭ ਤੋਂ ਵੱਡੇ ਆਰਟੀਆਈ ਐਕਟਿਵਿਸਟ ਆਪਦੇ ਆਪ ਨੂੰ ਕਹਿੰਦੇ, ਔਰ ਮੈਗਸੇਸੇ ਅਵਾਰਡ ਵੀ ਜਿਹੜਾ ਅਰਵਿੰਦ ਕੇਜਰੀਵਾਲ ਹੋਣਾਂ ਨੂੰ ਮਿਲਿਆ, ਤੇ ਉਹੀ ਸਰਕਾਰ ਹੁਣ ਆ ਕੇ ਸੱਤਾ ਦੇ ਵਿੱਚ ਉਹਨੂੰ ਡਰ ਲੱਗਣ ਲੱਗ ਗਿਆ ਜਾਣਕਾਰੀਆਂ ਦੇਣ ਤੋਂ, ਕਿਸੇ ਵੀ ਦੀ ਤਰੀਕੇ ਦੀ ਜਿਹੜੀ ਆ ਕੋਈ ਜਾਣਕਾਰੀ ਜਿਹੜੀ ਆ ਉਹ ਨਹੀਂ ਦਿੱਤੀ ਜਾਂਦੀ। ਮਤਲਬ ਹੈਰਾਨੀ ਵਾਲੀ ਗੱਲ ਹੈ, ਲੁਕਾਉਣਾ ਕੀ ਚਾਹੁੰਦੀ ਹੈ Bhagwant Maan ਸਰਕਾਰ ਪੰਜਾਬ ਦੇ ਲੋਕਾਂ ਲੋਕਾਂ ਤੋਂ? ਆਰਟੀਆਈ ਦੇ ਜਵਾਬ ਹੀ ਜਿਹੜੀ ਆ ਉਹ ਦੇਣੋਂ ਹਟ ਗਈ ਹੈ। ਤਾਂ ਜਿਹੜੀ ਉਹ ਬੜੀ ਹੈਰਾਨੀ ਵਾਲੀ ਗੱਲ ਹੈ। ਵਲੰਟੀਅਰ ਰਿਟਾਇਰਮੈਂਟ ਸਕੀਮ ਦੇ ਬਾਰੇ ਜੇ ਅਠੱਤੀ ਸੌ ਮੁਲਾਜ਼ਮਾਂ ਨੇ ਅਪਲਾਈ ਕੀਤਾ ਤਾਂ ਤੁਸੀਂ ਹਾਂ ਦੇ ਵਿੱਚ ਦੇ ਦਿਓ ਜਵਾਬ, ਜੇ ਨਹੀਂ ਦਿੱਤਾ ਤਾਂ ਨਾ ਦੇ ਵਿੱਚ ਦੇ ਦਿਓ। ਮਤਲਬ ਤੁਸੀਂ ਇਹ ਹੀ ਕਹਿ ਰਹੇ ਹੋ ਕਿ ਅਸੀਂ ਜਵਾਬ ਹੀ ਨਹੀਂ ਜਿਹੜਾ ਉਹ ਦੇ ਸਕਦੇ, ਤਾਂ ਬਹੁਤ ਵੱਡਾ ਇਹ ਖਦਸ਼ਾ ਖੜਾ ਹੁੰਦਾ ਕਿ ਤੁਸੀਂ ਕੁਝ ਨਾ ਕੁਝ ਛੁਪਾ ਰਹੇ ਹੋ। ਹਾਲਾਂਕਿ ਹੋ ਸਕਦਾ ਕਿ ਇਹ ਗੱਲ ਚਰਚਾ ਠੀਕ ਨਾ ਹੋਵੇ ਕਿ ਉਹ ਉਹ ਨਾ ਇੰਨੇ ਲੋਕਾਂ ਨੇ ਅਪਲਾਈ ਕੀਤਾ ਹੋਵੇ, ਤਾਂ ਤੁਸੀਂ ਕਹਿ ਦਿਓ ਕਿ ਨਹੀਂ ਭਾਈ, ਸਾਡੇ ਕੋਲ ਇੰਨੀਆਂ ਅਰਜ਼ੀਆਂ ਨਹੀਂ ਆਈਆਂ ਹੈਗੀਆਂ, ਤਾਂ ਤੁਸੀਂ ਜਵਾਬ ਦੇ ਸਕਦੇ ਹੋ। ਪਰ ਜਦੋਂ ਤੁਸੀਂ ਮਨਾ ਕਰਦੇ ਹੋ ਤਾਂ ਖਦਸ਼ਾ ਜ਼ਰੂਰ ਖੜਾ ਹੁੰਦਾ ਕਿ ਤੁਸੀਂ ਕੁਝ ਨਾ ਕੁਝ ਛੁਪਾਉਣ ਦੀ ਜਿਹੜੀ ਆ ਉਹ ਕੋਸ਼ਿਸ਼ ਕਰਦੇ ਹੋ।